ਲੋ ਵੀ ਸੱਜਣੋ, ਚੱਲਦੇ ਹਾਂ ਆਪਾਂ ਆਪਣੇ ਘਰੇ ਕਬੂਤਰਾਂ ਵਾਲੇ। ਅੱਜ ਆ ਪਹਿਲਾ ਦਿਨ ਆ ਆਪਣੀ ਵੀਡੀਓ ਦਾ। ਆ ਮਿਲੋ ਆਪਣੇ ਵੀਰ ਨੂੰ, ਗਿੱਲ ਨੂੰ। ਇਹ ਬਾਈ ਗਿੱਲ ਆਪਣਾ ਭਰਾ ਹੈ, ਆਪਣਾ ਜਿੰਦ ਜਾਨ ਆ ਗਿੱਲ ਕੋਟ ਸੁੱਖਿਆ ਤੋਂ। ਇਹ ਆਪਣਾ ਵੱਡਾ ਵੀ ਕਹਿ ਸਕਦੇ ਆ, ਛੋਟਾ ਵੀ ਕਹਿ ਸਕਦੇ ਆ ਭਰਾ ਕੀਮਾ ਲਾਲ ਬਾਈ ਤੋਂ।
ਹਾਂਜੀ ਉਸਤਾਦ ਜੀ, ਕਿੱਦਾਂ?
ਤੇ ਕੀ ਕਰ ਲਾਂਗਾ ਬਾਈ? ਬਾਈ ਕੀਮੇ ਅੱਜ
ਪਾਣੀ ਦਿੰਨੇ ਜੀ ਅੱਜ।
ਪਾਣੀ ਦੇਣ ਲੱਗੇ ਆ?
ਗੇੜੇ ਅੱਜ ਸਹਿਣਪਾਲ ਬਾਜੀ।
ਅੱਛਾ, ਸਹਿਨਪਾਲ ਬਾਜੀ ਦੇ ਗੇੜੇ ਆ। ਹੈਂ, ਕਿੰਨੇ ਕਬੂਤਰ ਛੱਡਦੇ ਆ ਉੱਥੇ?
ਹਾਂਜੀ। ਉੱਥੇ ਦੋ ਛੱਡਣੇ ਆ।
ਦੋ ਛੱਡਨੇ ਆ। ਦਿਖਾਏਂਗਾ ਕਿਹੜੇ ਕਿਹੜੇ ਆ? ਲਿਆ ਕਬੂਤਰ, ਨਾਲੇ ਸਾਨੂੰ ਵੀ ਦਿਖਾ ਪਾਣੀ ਪੂਣੀ ਕਿਵੇਂ ਦਿੰਦਾ ਬਾਈ। ਤੇ ਆਹ ਦੇਖ ਲਓ, ਇੱਥੇ ਵਸੇਬਾ ਬਾਈ ਦਾ, ਇੱਥੇ ਰਹਿਣ ਸਹਿਣ ਆ। ਜਿਹਨੇ ਯਾਰ ਮਿੱਤਰ ਆਉਂਦੇ ਇੱਥੇ ਮਾਰ ਲਈ ਦੀਆਂ ਗੱਪਾਂ, ਬਹਿ ਜਾਈਦਾ। ਇਹ ਵੀਰ ਆਪਣੇ ਲੋਫਟ ਆ।
ਇੱਕ ਤਾਂ ਕਬੂਤਰੀ
ਆ ਬਾਈ ਗਿੱਲ, ਅੱਛਾ ਇਹ ਕਬੂਤਰੀ ਆ,
ਲੱਗੇ ਲਾ। ਹਾਂਜੀ।
ਇਹ ਛੱਡਣੀ ਉੱਥੇ ਸਹਿਨਪਾਲ ਬਾਈ।
ਇੱਕ ਆ ਛੱਡਣੇ, ਹਾਂਜੀ।
ਵਾ ਮਾੜੀ ਦਿਖਾਈ ਹਾਂ ਯਾਰ, ਚੈੱਕ ਕਰਾਈ।
ਪਾਣੀ ਲੱਗੇ ਲਾ ਚੱਕਰ ਮੈਂ ਦੂਜਾ ਦਾ।
ਅੱਛਾ ਠੀਕ ਆ, ਠੀਕ ਆ। ਇਹ ਪਰਸ ਵਾਲਾ ਬਾਈ?
ਹਾਂਜੀ।
ਠੀਕ ਆ, ਠੀਕ ਆ,
ਇੱਕ ਬੱਚਾ ਛੱਡਣਾ ਜੀ।
ਠੀਕ ਆ, ਠੀਕ ਆ। ਲੈ ਬਾਈ ਗਿੱਲ, ਦੂਜਾ ਦਿਖਾ ਬੱਚਾ ਕਿਹੜਾ ਹੈ।
ਕਿਹੜਾ ਪਾਣੀ ਕਿੰਨਾ ਦੇਣਾ?
ਪਾਣੀ ਉਹ ਫਿਲਟਰ ਵਾਲਾ ਹੈ?
ਹਾਂਜੀ।
ਠੀਕ ਆ। ਲਓ ਜੀ, ਲਓ। ਗਿੱਲਾ ਕੱਲ ਫਿਰ ਆਇਆ ਨਜ਼ਾਰਾ ਮੋਡੀ ਵਾਲੀ ਬਾਜੀ ਤੇ?
ਪੂਰਾ ਬਈ।
ਹੈਂ,
ਇਹ ਲੱਗੀਆਂ ਰਹੀਆਂ।
ਮੈਂ ਅੱਛਾ ਇਹ ਵੀ ਆ,
ਇੱਕ ਆ ਜੀ। ਇੱਕ ਇਹ, ਇੱਕ ਹੋਰ ਏ, ਦੋਵਾਂ ਚੋਂ ਵੇਖਾਂਗੇ ਕਿਹੜੇ ਛੱਡਦੇ ਆ।
ਠੀਕ ਆ। ਇਹ ਵੀ ਸਹਿਨਪਾਲ ਵਾਸਤੇ?
ਸਹਿਣਪਾਲ ਵਾਸਤੇ।
ਠੀਕ ਆ। ਇਹਨੂੰ ਕਿੰਨੇ ਪਾਣੀ ਚਕਾਤੇ?
ਇਹਦਾ ਅੱਜ ਦੂਜਾ ਪਾਣੀ ਹੈ।
ਅੱਜ ਦੂਜਾ ਪਾਣੀ ਆ।
ਪੰਦਰਾਂ ਦੇ ਪੰਦਰਾਂ ਦੇ ਬਸ।
ਅੱਜ ਦੋ ਦੋ ਆ ਗੇੜੇ, ਦੋਆਂ ਦੇ ਗੇੜੇ ਪਾਉਣੇ ਕਿ ਜ਼ਿਆਦਿਆਂ ਦੇ?
ਕਬੂਤਰ ਤਾਂ ਛੱਡਨੇ ਤਿੰਨ।
ਅੱਛਾ, ਕਬੂਤਰ ਤਿੰਨ ਛੱਡਨੇ ਆ।
ਹਾਂਜੀ, ਇੱਕ ਆਹ ਛੱਡਣਾ।
ਦੂਜਾ ਤੀਜਾ ਕਿਹੜਾ ਹੈ?
ਇਹ ਬੱਚਾ
ਇਹ ਗਿੱਲ ਕੋਲੋਂ ਆਇਆ ਹੋਇਆ ਜਿਹੜਾ, ਉਹ ਹੀ ਨਹੀਂ ਹੈ?
ਉਹੀ ਉਹੀ।
ਗਿੱਲਾ ਇਹ ਕਿੰਨਾ ਚੋਂ ਆ ਬਈ ਆਹ ਜਿਹੜਾ ਕਬੂਤਰ ਆਪਣਾ ਬੱਚਾ?
ਇਹ ਕਿਹੜੇ ਕਬੂਤਰਾਂ ਨੂੰ?
ਠੀਕ ਆ, ਠੀਕ ਆ।
ਆਪਣੇ ਵਾਲੇ ਨਹੀਂ।
ਇਹ ਬਾਈ ਕਹਿੰਦਾ ਆਪਣੇ ਵਾਲਿਆਂ ਚੋਂ ਕਹਿੰਦਾ,
ਠੀਕ ਹੈ, ਠੀਕ ਹੈ। ਜੂੜੀ ਵਾਲਿਆਂ ਚੋਂ ਗਏ।
ਨਹੀਂ ਨਹੀਂ, ਉਹਨਾਂ ਦੇ ਨਹੀਂ।
ਇਹ ਉਹਨਾਂ ਚੋਂ ਨੀਗਾ ਕਹਿੰਦਾ। ਇਹ ਕਾਲੇ ਸੀਨਾ ਬਾਈ ਕੋਲ ਕਬੂਤਰ ਜਿਹਾ ਕਹਿੰਦਾ ਆ ਗਿਆ ਸੀਗਾ, ਬਾਲਾ ਡਾਵਾ ਏ ਤੇ ਉਹਨਾਂ ਦੇ ਆ। ਔਰ ਆ ਬਾਈ ਆਪਣਾ ਕਬੂਤਰ ਟਾਂਗੀ ਤੇ ਭੜਕਾਉਣ ਵਾਲਾ ਆ, ਜਿਹੜੇ ਹੁਣ ਪੱਠਣ ਵਾਲੇ ਛੱਡਣ ਛੁੱਟਣ ਵਾਲੀ ਆ। ਦੇਖਦੇ ਆ ਹੁਣ, ਬਾਕੀ ਕਰਦੇ ਆ ਗੱਲ ਬਾਤ।
ਕਿੰਨੇ ਆਵਾ?
ਆਹ ਲੈ ਦੋ ਆਪਾਂ ਅੱਗੇ ਛੱਡਤੇ ਆ ਗੇੜਿਆਂ ਦੇ, ਇੱਕ ਆ ਰਿਹਾ, ਇੱਕ ਆ ਦਾ ਰੱਤੀ ਆ। ਇਹ ਰੱਤੀ ਕਬੂਤਰੀ ਆਪਣੇ ਬਹੁਤ ਚੰਗੀ ਆ ਬਈ।
ਨਵੀਂ ਕੱਢੀਏ।
ਹੁਣ ਚਾਰ ਛੱਡਤੇ
ਹਾਂ, ਹੁਣ ਇੰਨੇ ਕਿੰਨੇ ਦੇ ਬਹੁਤ
ਹੈਂ
ਹੁਣ ਗੋਲੀ ਲੈ ਕੇ ਆ ਹੋਏ ਗੋਲੀ।
ਹੈਂ ਹਾਂ, ਉਹ ਕਿਹੜਾ ਕਿਹੜਾ ਨੋਮੀਨਾ?
ਉਹ ਤਾਂ ਬੈਠੇ ਆ ਕੁੱਤਾ ਦੇ
ਅੱਛਾ, ਹੁਣ ਦੇਖਣਾ ਬੜਾ ਸੱਜਾ ਕਰਕੇ ਫਿਰ ਕਰਦੇ ਹਾਂ।
ਜੁਲਿਆ ਚੱਕ ਕੇ
ਠੀਕ ਆ।
ਬਣ ਗਈ। ਹੁਣ ਡੇਲੀ ਆਇਆ ਦੀ ਆਇਆ ਵੀ ਹੁਣ ਜਦੋਂ ਭਾਈ ਫਿਰ ਮੈਂ ਤੁਹਾਨੂੰ ਫੋਨ ਕਰਾਂ।
ਹੈਂ,
ਹਾਂ, ਬਸ ਛੱਡ ਤੇ ਹੁਣ ਇਹ ਚੋ
ਆ ਕੱਢਣ ਵਾਲੇ ਇਹ ਚ ਇਹ 'ਚ ਕਬੂਤਰ
ਉਤਰ ਨਹੀਂ ਆਏ ਛੱਡਨੇ।
ਉਹ ਕੱਢਣ ਵਾਲੇ ਤਾਂ ਹੈਗੇ ਆ।
ਹਜੇ ਹਜੇ ਵਾਧੂ ਆ ਗਿੱਲਾ ਹਜੇ ਤਾਂ ਬੂਆ।
ਅਏ ਯਾਰ ਗਿੱਲਾ ਕੁਛ ਵੀ ਨਹੀਂ, ਇਹ ਤਾਂ ਸਿਰ ਚੋਂ ਪੂਣੀ ਵੀ ਨਹੀਂ ਕੱਤੀ, ਪੂਣੀ ਵੀ ਅੱਧੀ ਪਈ ਹੈ, ਅੱਧੀ ਕੱਤੀ ਹੈ।
ਮੈਂ ਇਹਦੀ ਵੀਡੀਓ ਬਣਾਉਂਦਾ ਸੀ ਆ, ਕੱਢਣ ਵਾਲੇ ਰਹਿੰਦੇ ਆ। ਉਹ ਖੋਲੀ ਮਾੜਾ ਜਿਹਾ ਨਹੀਂ ਜਨਾ।
ਆਹ ਸਾਰੇ ਕਬੂਤਰ ਸਾਡੇ ਜੀ ਕੱਢਣ ਵਾਲੇ ਆ। ਆਹ ਕਬੂਤਰ ਕੱਢਣ ਵਾਲੇ ਸਾਰੇ।
ਆਹ ਪਰਸਰ ਹੋ ਗਏ ਕਿ ਨਹੀਂ ਹਜੇ?
ਇਹ ਹੋ ਗਏ ਜੀ, ਇਹ
ਉਹ ਬਾਪ ਵਿੱਚੋਂ ਥੋੜਾ ਥੋੜਾ ਘੱਟ ਆ।
ਹੈਂ, ਹੋ ਗਏ।
ਉਹ ਇੱਧਰ ਹੋ ਗਏ, ਇਹ ਬਸ ਹੋ ਗਏ।
ਇਹ ਪਰਸਰ ਆ ਹੈ ਆ ਆਪਣੇ ਟਾਂਗੀ ਵਾਲਾ।
ਹਾਂ, ਬਸ ਸਾਰੀ ਲੰਘ ਗਿਆ
ਇਹ ਘੁੱਗੂ ਜਿਹਾ ਕਿਵੇਂ ਬੈਠਾ ਅੱਜ ਬਣਿਆ?
ਇਹਨੂੰ ਬਸ ਉਦਾਂ ਠੰਡ ਜਿਹੀ ਬਣਾਈ ਬੈਠਾ।
ਠੰਡ ਮਨਾਉਣ ਆਉਂਦਾ ਤੇ ਠੰਡ ਲਾ ਕੇ ਰੱਖਿਆ ਕਰ ਵਿਚਾਰੇ ਦੀ।
ਨਹੀਂ ਸੀ ਗੱਲ।
ਹਾਂ, ਕੱਲ ਵਾਈ ਸੀ।
ਹੂੰ।
ਠੀਕ ਆ, ਹੁਣ ਛੱਡ ਤੇ ਕਬੂਤਰ ਹੈ।
ਹੋਰ ਛੱਡ।
ਲਓ ਜੀ, ਜਮਾਂ ਨਾਲ ਆਪਣੇ ਬਾਬੇ ਦਾ ਘਰ, ਗੁਰੂ ਘਰ ਵੀ ਆ ਜਮਾਂ। ਦੇਖੋ ਜੀ, ਉੱਤੇ ਬਾਬੇ ਦੀ ਛਤਰ ਛਾਇਆ ਸਦਾ ਹੀ ਰਹਿੰਦੀ ਆ। ਬਾਕੀ ਉਹ ਲਓ ਜੀ, ਚੱਲ ਪਏ ਕਰਮਾਂ ਵਾਲੇ। ਲਓ ਜੀ, ਉਧਰ ਹੀ ਆਪਾਂ ਚੱਲਾਂਗੇ, ਠੀਕ ਆ। ਲਓ ਮੇਰੇ ਮਿੱਤਰੋ, ਨਵੇਂ ਆ ਨਵੇਂ ਅੱਜ ਨਵੇਂ ਪਹਿਲੇ ਕੱਢਣ ਲੱਗੇ ਹੁਣ।
ਨਵੇਂ ਕੱਢਣੇ ਕਬੂਤਰ ਪਏ।
ਆ ਆਪਣਾ ਭਾਂਜਾ ਨਵੇਂ ਛੱਡਣ ਲੱਗੇ ਆਮਨੇ ਆ।
ਹਾਂਜੀ।
ਠੀਕ ਆ, ਠੀਕ ਆ। ਚਲੋ ਬਈ, ਮਾਰੋ ਲਾ। ਲਓ ਯਾਰ, ਤਿੰਨ ਕਬੂਤਰ ਅੱਜ ਨਵੇਂ ਹੋਰ ਕਰਤੇ ਆ।
ਉਹ ਲੈ ਵਜੇ ਉਹ ਬੰਨ ਲਾ ਮੈਂ ਬਾਈ ਆ ਪਈਆਂ
ਗਿੱਲ ਕੋਰਸੀਆ।
ਹੈ ਹਰ ਜਾਉਣਾ ਮੈਂ ਨਹੀਂ ਬੋਲ ਰਹੇ ਨਹੀਂ
ਬਦਾਮ ਬਦੂਮ ਕਦੋਂ ਛਿੱਲਣੇ ਆ?
ਬਣਾ ਬਿੱਲਾਂਗੇ ਸਹੀ।
ਹੈਂ, ਕਿੰਨੇ ਕੁ ਚਿਰ ਤੱਕ?
ਹਾਂ ਭਈਆ,
ਬਦਾਮ ਦੇਣੇ ਦਸ ਵਜੇ ਤੱਕ, ਦਸ
ਹੈਂ,
ਤੋਂ ਬਾਅਦ
ਵਜੇ।
ਦਸ ਵਜੇ?
ਬਦਾਮ ਕਿਹਨੂੰ ਦੇਂਗਾ?
ਹਾਂਜੀ।
ਠੀਕ ਆ।
ਜਦੋਂ ਬੈਠਣਗੇ ਉਦੋਂ ਦੇਣੇ ਪੈਣੇ ਆ।
ਨਹੀਂ, ਅੱਜ ਜਿਹੜੇ ਦੂਜੇ ਆ। ਭੱਬੂ ਕਦੋਂ ਛੱਡਣਾ ਹੈ?
ਪੱਬੂ ਬਾਅਦ ਚ ਛੱਡਾਂਗੇ। ਪੱਬੂ ਛੱਡਣਾ ਜੀ ਦੋ ਦਿਨਾਂ ਬਾਅਦ।
ਲੈ ਬਈ, ਤੇ ਬਦਲੀ
ਵੇਖੋ ਤਿਆਰੀਆਂ। ਲੋ ਜੀ, ਤਿੰਨਾਂ ਨਵੇਂ ਹੋਰ ਛੱਡਣ ਲੱਗੇ ਆਪਾਂ।
ਛੱਡਣ ਲੱਗੇ ਆ।
ਤਿੰਨੇ ਆ ਛੱਡਣੇ ਹੁਣ। ਚਲੋ ਦੇਖਦੇ ਆ। ਆ ਬਿੰਦਰ ਵਾਲਿਆਂ ਚੋਂ ਆ, ਦੂਜਾ ਘਰ ਵਾਲਿਆਂ ਚੋਂ ਆ, ਆ ਬਾਈ ਵਾਲੇ ਕਬੂਤਰਾਂ ਚੋਂ ਆ। ਕਰਕੇ ਤੇ ਛੱਡਦੇ ਆ ਹੋਰ ਝੱਟ ਤੱਕ। ਬਾਕੀ ਆ ਵੇਖੋ ਕੀਮੇ ਦੇ ਹਾਲ ਆ, ਕੀਮਾ ਕੀ ਕਰ ਰਿਹਾ।
ਹਾਂਜੀ, ਕਿਉਂ?
ਇੱਧਰ ਵੇਖੋ, ਗਿੱਲ ਨੂੰ ਦੇ ਦਬਕੇ ਤੇ ਦਬਕੇ ਪੈ ਜਾਂਦੇ ਆ। ਗਿੱਲ ਬਹੁਤ ਘਾਬਰਿਆ ਹੋਇਆ ਵਾ।
ਹਾਂ, ਕਿਹੜੇ ਕਿਹੜੇ ਥਾਂ ਪਾਏ ਜਿਹੜੇ
ਨੌ ਵੱਜ ਕੇ ਦਸ ਮਿੰਟ ਹੋ ਗਏ।
ਛੱਡੇ ਨਹੀਂ ਅੱਜ?
ਗਿੱਲ ਦਾ ਹਾਲ ਦੇਖੋ,
ਕਿੱਥੇ ਆ?
ਘਬਰਾਹਟ ਮੰਨ ਰਿਹਾ ਵੀਰ।
ਤੇ ਰੈਲੀ ਤੇ ਜਾਏ ਬਿਨਾਂ ਸਰਦਾ ਸੀ ਉਹਦਾ ਕਮਲਾ, ਫਿਰ ਕਬੂਤਰ ਛੱਡ ਕੇ ਜਾ ਵੜਦਾ ਦੱਸ।
ਹਾਂ, ਦੂਜੇ ਦਾ ਵੇਖੋ ਹਾਲ।
ਠੀਕ ਆ, ਇਹਨਾਂ ਨੂੰ ਨਾ ਐਂ ਕਰੀ, ਜਾਲੀ ਛਾਵੇਂ ਕਰ ਲਈ। ਹਾਂ।
ਆ ਛੱਡਣ ਵਾਲੇ ਕਬੂਤਰ ਇਹ ਨਵੇਂ ਕੱਢਣੇ ਅੱਜ, ਨਵੇਂ ਛੱਡਦੇ ਆ।
ਅੱਜ ਨਵੇਂ ਕਬੂਤਰ ਛੱਡਣ ਲੱਗੇ। ਆ ਬਈ ਛੱਡਤਾ ਇੱਕ, ਆ ਗਿਆ ਦੂਜਾ,
ਵੀਡੀਓ ਬਣਾਈ ਜਾਂਦਾ, ਛੱਡ ਦਿਆ ਕਰਦਾ ਤੈਨੂੰ।
ਨਾ ਬਣਾ ਬਣਾ ਬਣਾ, ਕੋਈ ਨਹੀਂ, ਚੱਲ।
ਆ ਗਿਆ ਤੀਜਾ।
ਇਹਦੇ ਤੇ ਚੱਲਦੀ।
ਵਾਹ,
ਆਹ ਵੇਖ ਲਓ, ਅੱਜ ਨੈਟ ਵੀ ਲਾਉਣ ਲੱਗ ਗਿਆ ਪਹਿਲੇ ਦਿਨ।
ਅੱਜ ਪਹਿਲੇ ਦਿਨ ਨੈਟ ਵੀ ਲਾਉਣ ਲੱਗੇ ਆ। ਦੇਖੋ ਸਾਰੇ ਜਾਣੇ ਲੱਗੇ ਹੋਏ ਨੈਟ ਲਾਉਣ।
ਹਾਂ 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 ਖੋਲ ਦਿੰਨੇ ਆ ਹੁਣ। ਲਿਆ ਖੋਲ। ਲਓ ਜੀ, ਅੱਜ ਨੈਟ ਦੀ ਵੀ ਆਪਾਂ ਸ਼ੁਰੂਆਤ ਕਰ ਦਿੱਤੀ ਆ। ਨੈਟ ਲਾਉਣ ਲੱਗੇ ਅੱਜ। ਹੁਣ ਕਰਦੇ ਆ ਲੱਗੇ ਹੋਏ ਮੇਰੇ ਵੀਰ, ਦੇਖੋ ਜੋਰਾਂ ਸ਼ੋਰਾਂ ਚ। ਕਿ ਮੈਨੂੰ ਤੰਗ ਕਰਦਾ ਸੀ ਨੈਟ ਸਾਡਾ, ਅੱਖਾਂ 'ਚ ਰੜਕਦਾ ਸੀ ਜਾਂਦੇ। ਤੇ ਗਿੱਲ ਕਹਿੰਦਾ ਵੀ ਮੈਂ ਘਰੇ ਜਾਣਾ ਏ, ਤੇ ਮੈਂ ਕਿਹਾ ਵੀ ਨਹੀਂ ਜਾਣ ਦੇਣਾ, ਵੀ ਜੇ ਤੂੰ ਘਰੇ ਜਾਣਾ ਵਾ ਤੇ ਕੀਮੇ ਮਰੇ ਤੇ ਵੀ ਆਏਂਗਾ ਹੀ। ਤੇ ਇਹ ਵੇਖ ਲਾ ਵੀ ਤੂੰ ਹਜੇ ਬਸ ਕਰਨਾ ਤਾਂ ਅਸੀਂ ਕੀਮਾ ਦੇਣਾ ਮਾਰ। ਤੇ ਹੁਣ
ਜਾਣਾ ਇਹਨੇ ਤੇ ਮਾਰਦਾ ਮੈਨੂੰ ਐ।
ਮਾਰਨਾ ਪੈਣਾ ਬਾਈ, ਲਾ ਦੇ ਪੁੱਤ।
ਗਿੱਲਾ ਨਹੀਂ ਜਾਂਦਾ ਇਹ ਲਾਲ ਬਈ ਵੇਚਦੀ ਹੋਈ।
ਹੈਂ
ਗਿੱਲਾ ਨਾਲ ਲਾਲ ਬਈ ਵੇਚਦੀ ਹੋਈ ਜਾਂਦਾ।
ਗਿੱਲ, ਹੁਣ ਤੂੰ ਵੇਖ ਲਾ ਵੀ ਯਾਰ ਦੀ ਲਾਸ਼ ਤੋਂ ਲੰਘ ਕੇ ਜਾਣਾ ਏ।
ਇਹ ਟੱਪ ਹੀ ਜਾਊਂਗਾ ਤੇ ਲੰਘ ਹੀ ਜਾਊਂਗਾ ਤੇ ਮੈਂ ਕੋਈ ਨਹੀਂ ਹੁੰਦਾ।
ਹੈਂ
ਕਹਿ ਉਹ ਤੇ ਕਹਿ ਤਾਂ ਕਹਿੰਦੇ ਛੱਡ ਦੇਣੇ।
ਹਾਂ
ਨਹੀਂ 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 ਆ, ਕੋਈ ਨਹੀਂ, ਇਹਦਾ ਸਾਰ ਲਾਂਗੇ ਆਪਾਂ।
ਉਹ ਸਰਜੂ ਆ।
ਹਾਂ, ਸਾਰ ਲੇਗਾ ਉਹ ਤੇਰਾ ਵਾਲਾ ਅੱਜ।
ਹੋਰ ਕੋਈ ਸਾਡੀ ਯਾਰੀ ਏਡੀ ਪੱਕੀ ਵੀ ਨਹੀਂ।
ਹਾਂ, ਐਡੀ ਪੱਕੀ। ਚਲੋ ਮਰਜ਼ੀ ਆ ਬਾਈ, ਗੱਲ ਯਾਰੀਆਂ ਤੇ ਆ ਕੇ ਵਿਗੜਦੀ ਹੋਈ।
ਉਹ ਸਹੀ ਹੈ।
ਇੱਧਰ ਵੀ ਖਿੱਚ, ਇੱਧਰ ਵੀ ਖਿੱਚ।
ਹਾਂ, ਉਧਰ ਪਾਉਣੀ
ਸਹੀ ਆ। ਹੁਣ ਨਾ ਇੱਧਰ ਇੱਕ ਖੁੱਡਾ ਇੱਧਰ ਕਰ ਦਿੰਨੇ ਆਪਾਂ, ਹਨਾ?
ਆ। ਸਹੀ ਹੈ, ਫਿਰ ਫੇਰ ਲੋਟ ਆਉਣੇ, ਫੇਰ ਲੋਟ ਆਉਣੇ, ਫੇਰ ਲੋਟ ਆਉਣੇ।
ਹੈਂ,
ਕੀ ਕਰੀ ਜਾਣਾ ਉਸਤਾਦ?
ਪਾਉਣਾ ਭਰਾਵਾ ਗਿੱਟੀ ਫੜੇ ਲਾ ਜਮਾ ਚੱਲਣਾ ਜਮਾ ਚੱਲਣਾ। ਹਟ ਜਾ, ਉਹਨੂੰ ਖਿੱਚਣ ਦੇ। ਖਿੱਚ ਲਾ ਵਿਚਾਲੇ ਵਿਚਾਲੇ ਵਿਚਾਲੇ। ਉਹ ਤਾਂ ਗਿਆ ਗਾਂਹ ਕਰਦੇ ਛੋਟੀਆਂ ਜਿਹੀਆਂ ਐਂ ਕਰਕੇ ਜਾ ਬੰਦ ਐ ਐ ਪਾਸ ਪਾਸੇ ਪਾ ਲਾ। ਓਏ, ਐ ਲੋਟ ਲਾ ਲਾ ਜਾਂ ਐ ਕਰ ਤੇ ਤਾਂ ਉੱਚੀ ਕਰ।
ਥੋੜੀ ਉੱਤੇ ਰੱਖ ਲਈਏ।
ਹਾਂ, ਨਾਲੇ ਇਹ ਤੋਂ ਦੂਰ ਹੋ ਜੂ।
ਕਿਵੇਂ?
ਖਿੱਚ ਕੇ ਰੱਖ ਦੀ ਮੈਂ ਛਤਰੀ ਆ। ਕਿੰਨਾ ਕੁ ਡੂੰਘਾ ਏ ਆ?
ਕਿਹੜਾ ਇਹ ਆਹ ਹੀ ਆ ਬਸ। ਕਿਵੇਂ ਇਹ ਸੈਂਟਰ ਚ ਆ,
ਸੈਂਟਰ ਤੇ ਪਤਾ ਲੱਗ ਗਿਆ।
ਕੰਧ ਤੇ ਆ ਰੱਖੀ ਹੋਈ ਬੁਰਜੀ।
ਠੀਕ ਹੈ, ਠੀਕ।
ਤੇਰੀ ਸਕੀਮ ਕੀ ਪੱਟਣ ਦੀ?
ਮੈਂ ਕਹੀ ਕਿਤੇ ਊਂ ਇਹ ਤੂੰ ਪ- ਪਰੇ ਨੂੰ ਕਰਦੀ ਨੇ ਮਾੜਾ ਜਿਹਾ।
ਨਾ ਨਾ, ਹੋਣਗੀ
ਚੱਕ
ਵਿੱਚ ਉਹ ਰੱਖ ਦੋ ਨਾ ਦੂਜੀ ਹੁਣ।
ਉਹੀ ਰੱਖਾਂਗੇ। ਕਰ ਇਹਨੂੰ ਸਿੱਧਾ ਕਰ, ਐ ਹੋਰ ਖਿੱਚ ਲਾ ਥੋੜੀ ਹੋਰ ਉੱਤੇ ਕਰ ਦੇ।
ਕਿਹਨੂੰ ਇੱਧਰ ਵੀ ਖਿੱਚ ਪੈ ਗਿਆ, ਉੱਧਰ ਵੀ ਪੈ ਗਿਆ।
ਐ ਨਾ ਉਹ ਤੇ ਤਾਂ ਆਪਾਂ ਉੱਤੇ ਕਰ ਦਿਆਂਗੇ। ਹੁਣ ਇੱਥੇ ਇੱਥੇ ਕੀ ਰੱਖ, ਨਾਲੇ ਇਹ ਤੋਂ ਬਾਤ ਚੂਰ ਕਰਨੀ ਆ ਆਪਾਂ। ਇਹ ਤੋਂ ਜਾਂ ਐਂ ਕਰਾਂਗੇ, ਇੱਥੇ ਕੋਈ ਉਹ ਡੰਡੇ ਪਏ ਆਪਣੇ ਕੋਲੇ, ਐਂ ਨੂੰ ਖਿੱਚ ਕੇ ਲਾ ਦਿਆਂਗੇ।
ਕੁਛ ਨਹੀਂ ਲੋੜ, ਕਰ ਲਾਂਗੇ ਸੈਟਿੰਗ ਦੀ, ਟੈਨਸ਼ਨ ਨਾ ਲੈ।
ਚੱਲ
ਕਿੱਥੇ ਆਇਆ?
ਐਂ ਨੂੰ ਆਹ ਉਹ ਬੰਨ ਲਈ ਆਹ ਜਿਹੜਾ ਆਹ ਵਿਚਾਲੇ ਹੀ ਕਰ, ਆਹ ਵਿਚਾਲੇ ਐਂ ਜਿਵੇਂ ਬਣਾ ਲਾਂਗੇ ਆਪਾਂ। ਇਹ ਜ਼ਰੂਰ ਆ। ਉਹ ਪੰਜਾਂ ਇੱਟਾਂ ਉਹ ਥੱਲੇ ਹੋਏ ਕੁਰਸੀ ਦਾ। ਇਹ ਤਾਂ ਹੋਣਾ ਹੀ ਸੀ।
ਹੁਣ ਇਹ ਛਤਰੀ ਤੇ ਕਿਵੇਂ ਬਹਿ ਗਿਆ ਵੀ?
ਹਾਂ, ਹੁਣ ਇਹਨੂੰ ਚੇਤਾ ਆ ਗਿਆ, ਚੇਤਾ ਆ ਗਿਆ ਹੁਣ ਇਹਨੂੰ।
ਹੈਂ
ਉਹ ਛਤਰੀ ਤੇ ਬੈਠਾ ਮੈਂ ਦਾ ਹੈਗਾ ਸਾਡੇ ਕੋਲ,
ਹਾਂ।
ਦਾ ਹੈਗਾ ਸਾਡੇ ਕੋਲ।
ਆ ਮਾਰ ਚੱਕ ਲੈ।
ਹਾਂ, ਰੱਖ ਲੈ, ਇਹ ਲੋੜ ਆ ਕੋਈ ਕੰਮ ਦੇ ਜਾਂਦੇ ਪਰ ਉਹ ਕਾਹਦਾ
ਇੱਥੋਂ ਵੇਖੀ ਨਗਰ ਚੱਪਾ ਜਾਊਗਾ ਕਿ ਨਹੀਂ? ਚੱਕੀ ਤੇਰੀ ਕਿ ਨੱਕ ਥੱਲੂ ਚੱਕਣਾ ਹੈ।
ਅੰਦਰ ਚੱਕਣਾ ਪਰੇ ਨੂੰ ਕਰ। ਐ ਨਾ ਆਪਾਂ ਕਿਹੜਾ ਹੁਣੇ ਇੱਥੇ ਉਹ ਕਰੀ ਜੰਨੇ ਆ।
ਕਰਨ ਤੇ ਨਹੀਂ ਲੱਗੇ ਸੈਟਿੰਗ ਤੇ ਹਿਸਾਬ।
ਹਾਂ, ਐ ਇੱਥੋਂ ਇੱਥੇ ਚੱਕ ਕੇ ਇੱਥੇ ਇਹਦੇ ਨਾਲ ਬੰਨ ਦੇ ਕੇਰਾਂ, ਇਹ ਨਾ ਬੰਨ ਤਾ, ਠੀਕ ਆ। ਚੱਕ ਇੱਥੋਂ ਹੀ ਟੱਪ ਗਈ, ਇੰਦਰਾ ਦੇ ਜੇ ਟੱਪ ਜਾਏਗਾ ਚੱਕ ਇਧਰ ਕੋਲੇ ਕੋਲੇ ਐ ਬੰਨ ਦੇ।
ਹਾਂ, ਥੱਲੇ ਲੱਗਦਾ ਕਿ ਨਹੀਂ? ਥੱਲੇ ਛੱਡੀ, ਹਾਂ ਛੱਡੀ ਹੱਥ।
ਇਹਦਾ ਲੱਗਦਾ
ਇੱਧਰ ਨੂੰ ਆਖ।
ਉਹ ਭਰਾਵਾ ਆਪਣੇ ਆਪਣੇ ਕੇ ਕਬੂਤਰ ਫਿਰਦੇ ਆ ਇੱਥੇ।
ਆ ਨਵਾਂ ਛੱਡਿਆ ਅੱਜ ਆ ਫੱਟੀ ਵਾਲਾ।
ਅਗਲਾ ਫੱਟੀ ਆ।
ਹਾਂ,
ਪੁਰਾਣਾ ਹੀ ਆ।
ਇਹ ਲਾਇਆ ਜਾਲ ਤੇ ਆਉਂਦਾ ਉਹ ਹੈ ਚਿੱਟਾ ਹੈ
ਇੱਧਰ ਇੱਧਰ ਬਹਿੰਦਾ ਸੀ ਝੁੰਡ ਤੇ ਯਾਰ।
ਆ ਵੀ ਉੱਡ ਗਿਆ ਜਾਲਾ।
ਝੁੰਡ ਤੇ ਬਹਿੰਦਾ ਯਾਰ। ਓਏ ਆ ਵੀ ਰੱਖ ਦਿੱਤੀ ਹੈ
ਇਹ ਉਹ ਕੰਧ ਨਾਲ ਲਾਣੀ ਆ ਵੀ ਇੱਥੇ, ਉਹ ਕੰਧ ਦੇ ਨਾਲ ਲਾ ਦੀ ਬਸ।
ਕਿੱਥੇ ਯਾਰ? ਖੜ ਜਾ ਤੂੰ ਇੱਕ ਮਿੰਟ।
ਤੇ ਚਾਹੀਦੀ ਹੁੰਦੀ ਆ ਨਾ। ਬਸ ਇੱਧਰ ਇੱਟਾਂ ਰੱਖ ਦਿੰਨੇ ਆ ਰਸਤਾ ਦਾ, ਉਧਰ ਉਹ ਗੁੱਛਾ ਜਿਹਾ ਉਵੇਂ ਹੀ ਆ।
ਹਾਂ ਬਸ ਠੀਕ ਹੈ।
ਹੁਣ ਸਹੀ ਹੋ ਗਿਆ ਹਨਾ?
ਓਕੇ ਜੀ, ਓਕੇ।
ਹੈਂ, ਉਧਰ ਇੱਟਾਂ ਚੱਕੀ ਜਾਣਾ ਤਾਂ ਉਧਰ ਥੱਲੋਂ ਚੱਕਿਆ ਜਾਊਗਾ ਤਾਂ ਨੂੰ।
ਹੁਣ ਮੈਂ ਕਿਹਾ ਸਹੀ ਹੋ ਗਿਆ।
ਹੈਂ,
ਹਾਂ,
ਉਧਰ ਥੱਲੋਂ ਚੱਕਿਆ ਜਾਊਗਾ। ਇੱਟਾਂ ਰੱਖੀਆਂ ਨੇ ਅਸੀਂ ਉੱਥੇ,
ਇੱਧਰ ਥਰੜੀਆਂ ਚੱਕਣਾ ਬਈ
ਇੱਟਾਂ ਤਾਂ ਬਹੁਤ ਪਈਆਂ ਐ।
ਉਹ ਥੱਲੇ ਪਈਆਂ, ਥੱਲੋਂ ਤਾਂ ਲਿਆਵਾਂ।
ਇੱਧਰ ਇਹ ਚੰਗਾ
ਕਿੰਨੇ ਕਿੰਨੇ ਪੈਸੇ ਲਾਉਣੇ ਆ? ਗਾਣਾ ਕਿੰਨੇ ਕਿੰਨੇ ਪੈਸੇ ਲਾਉਣੇ?
ਨਾ ਮਰ ਗਿਆ ਪਤੰਦਰ। ਉਹ ਆ ਗਲੀ ਚ ਵੇਖ ਇੱਥੇ ਹੈ।
ਆ ਆ ਜਾਂਦਾ, ਆ ਜਾਂਦਾ।
ਬਸ ਬਸ ਹੋ ਗਿਆ ਕੰਮ। ਆਏ ਆਏ, ਤੂੰ ਇਹ ਨਾ ਜਾ, ਉਹ ਦਰਖਤ ਤੇ ਵੜਨਾ ਇਹਨੇ।
ਐਵੇਂ ਹੋ ਗਿਆ।
ਕਿਉਂ ਗਿੱਲਾ ਉਹਦੇ ਨਾਲ ਕੀ ਆ ਚੱਕ ਹੀ ਲਾਉਣਾ ਮੈਨੂੰ ਦਿੱਤ ਲਿਆ ਦਿੱਤਾ।
ਮੈਂ ਗਲੀ 'ਚ ਖੜਾ।
ਹੁਣ ਨਾ ਬੋਲਿਓ
ਇਹਦੇ ਲਈ ਨਿਗਾਹ ਰੱਖੀ, ਇਹਦੇ ਲਈ ਤਾਂ ਵੀ ਆਉਂਦਾ ਹੋਵੇ।
ਕਿਹਦੇ ਨੇ ਇਹ ਚੜਦਾ ਵੇ। ਅੱਧੇ ਘੰਟੇ ਦੀ ਲਾ ਤੂੰ
ਬਾਜੀ ਦੀ ਨਾ
ਬਾਜੀ ਦੀ ਨਾ
ਆ ਦਸ ਮਿੰਟ ਦੀ ਕਿਹਾ ਦਾ।
ਬਾਜੀ ਬਾਜੀ ਦੀ ਆ ਜਾ
ਲਾਲਚ ਨਹੀਂ ਤੇਰੇ,
ਨਾ ਨਾ ਨਾ, ਦਸ ਮਿੰਟ ਦਾ ਕਿਹਾ ਤੁਸੀਂ।
ਨਾ। ਹਾਂ, ਤੂੰ ਬਾਜ ਹੈ ਕਿਹੜੀ ਕਿੰਦੇ ਨਾਲ?
ਹਾਂ, ਅੱਧੇ ਅੱਧੇ ਘੰਟੇ ਦੀ ਲਾ ਇਹਦੇ ਨਾਲ ਮੇਰੇ ਨਾਲ
ਬਾਜੀ ਦੀ ਬਾਜੀ ਦੀ
ਨਾ ਬਾਜ।
ਬਾਜੀ ਜੀ ਬਾਜੀ ਦੀ ਵੇਖਣੇ ਬਾਈ ਟਾਈਮ ਹੁੰਦੇ ਖੜ ਜਾ ਜੀ ਨਾ ਵੱਧ
ਐਵੇਂ ਆ ਨਾ। ਤੈਨੂੰ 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 ਮਾਣ ਨਹੀਂ ਆਉਂਦੇ ਸਮਾਨ ਤੇ।
ਚਲ ਵਾਧਾ ਲਾ ਲਾ,
ਵਾਧਾ ਲਾ ਲਓ, ਸਹੀ ਆ। ਇਹਨਾਂ ਨੂੰ ਕਹਿ ਵਾਧਾ ਲਾਓ ਸਾਡਾ।
ਬਾਰਾਂ ਹਜ਼ਾਰ ਰੁਪਇਆ ਵਾਧਾ ਹੋ ਗਿਆ। ਬਾਰਾਂ ਬਾਰਾਂ ਹਜ਼ਾਰ ਗਿੱਲ, ਬਾਰਾਂ ਹਜ਼ਾਰ ਰੁਪਇਆ ਵਾਧਾ ਹੋ ਗਿਆ।
ਇੱਥੋਂ ਤਾਂ ਟਾਂਗਰ
ਜਾ
ਤੰਗ ਹੋ ਗਏ ਵੀ ਮੇਰੇ ਲਾ
ਭੈਣ ਦੀ ਆ ਨਾ ਟਾਂਗਰਾਂ ਦੀ ਵੀ ਟਾਂਗਰ ਹੋ ਗਏ, ਖਾਣੇ ਹੋ ਤੁਸੀਂ ਆ,
ਵੀਹਾਂ ਵੀਹਾਂ ਤੇ।
ਤੇ ਤੂੰ ਤਾਂ ਖਾਂਦਾ ਹੀ ਨਹੀਂ।
ਮੈਂ ਨਹੀਂ ਟਾਂਗਰ ਖਾਂਦਾ।
ਹਾਂ, ਤੇ ਮੂੰਹ ਹੀ ਨਹੀਂਗਾ।
ਉਹ ਵੀ ਮੇਰੇ ਪੱਲੇ ਹੋਣੇ ਵੀਹਾਂ ਦੇ, ਮੈਨੂੰ ਪਤਾ ਹੈ।
ਬਾਰਾਂ ਬਾਰਾਂ ਹਜ਼ਾਰ ਲੱਗ ਗਿਆ, ਬਾਰਾਂ ਬਾਰਾਂ ਹਜ਼ਾਰ ਵਾਧਾ।
ਬਾਰਾਂ ਬਾਰਾਂ ਹਜ਼ਾਰ
ਨਹੀਂ ਬਈ, ਤੀਹ ਦਿਨ ਬਹੁਤ,
ਮੁੱਕਰਦਾ ਕਿਉਂ ਹੁਣ?
ਹੈ।
ਤੀਹ ਦਿਨ ਬਹੁਤ ਦੂਰ ਆ।
ਜਾਂ ਜਾਂ ਮੈਂ ਕਹਿੰਦਾ ਜਾਂ ਤਾਂ ਕਾਕੇ ਦੀ ਮੰਮੀ ਪਾਵੇ ਆ ਚੂੜੀਆਂ ਤੋਂ ਸੂਟ ਨਵੇਂ ਤੇ ਜਾਂ ਪਹਿਲੇ ਆ ਆਇਆ।
ਆ ਭਰਾਵਾ ਰਹਿਣ ਦੇ, ਰਹਿਣ ਦੇ।
ਹਾਂ ਹੈ,
ਤੇਰੇ ਨਾਲ ਬਾਰਾਂ ਬਾਰਾਂ ਲੱਗ ਗਿਆ।
ਆਇਆ।
ਸਾਡਾ ਲਾਲਚੀ ਨਾ ਉਹ ਤਾਂ ਹੈਗਾ ਹੀ ਹੈਗਾ।
ਹਾਂ ਹੈ ਕਾ ਮੇਰੀ ਇੱਕ ਝਿਰੀ ਵਾਲੀ ਤੇ ਇੱਕ ਇਹ ਦੋਵੇਂ
ਤੇਰੇ ਵਾਲਾ ਤੇਰੇ ਵਾਲਾ ਤੇਰੇ ਵਾਲਾ ਹੈਗਾ ਹੀ ਤੇਰਾ। ਝਿਰੀ ਵਾਲੀ
ਐਵੇਂ ਤੇਰੀ
ਹਾਂ, ਤੇਰੀ ਵਾਲ ਨਾਲ ਆ ਫਿਰ।
ਇਹ ਤੂੰ ਕੀਤਾ
ਉਹ ਕਾਹਨੂੰ ਕੀਤਾ ਹੁਣ? ਕੁਛ ਵੀ ਨਹੀਂ ਕੀਤਾ ਉਹਨੂੰ ਤਾਂ।
ਨਾ ਨਾ ਜਿਹੜਾ
ਪਾਣੀ ਮੈਂ ਦਿੱਤਾ ਉਹਨੂੰ, ਗੋਲੀ ਮੈਂ ਤੇ ਗੋਲੀ ਲਾਈ ਉਹਨੂੰ।
ਯਾ ਨਹੀਂ, ਪਾਣੀ ਪਾਣੀ ਤੂੰ ਲਾਲ ਬਣੀ ਲੈ ਗਿਆ ਸੀ।
ਬਈ ਵਾਧਾ
ਹਾਂ,
ਉੱਥੇ ਕੱਢ ਕੇ ਦਿੱਤਾ ਪਾਣੀ।
ਲਾਣਾ ਆਪਾਂ, ਵਾਧਾ ਲਾ ਲੈਨੇ ਆ।
ਫਿਲਟਰ ਲਾਇਆ ਉਹਨੂੰ। ਹਾਂ, ਵਾਦਾ ਆਜੂ ਮੇਰੇ ਨਾਲ ਵੀਹਾਂ ਵੀਹਾਂ ਦੇ ਢੰਗ ਤੋਂ
ਕਿੰਨਾ ਕਿੰਨਾ ਲਾਣਾ ਵਾਧਾ? ਵੀਆਂ ਵੀਆਂ ਦੇ ਡੰਗਰ ਹੈ।
ਹਾਂ,
ਇੰਨਾ ਦਾ ਚੰਗਾ ਫਿਰਦਾ ਹੈ ਇੰਨਾ ਲਾ।
ਇਹਦਾ। ਇਹ ਯਾਰ ਝਾਫਾ ਮਾਰ ਕੇ ਫਿਰ ਗਲੀ 'ਚ ਵੇਖ ਕੇ ਜਿਹਨੂੰ ਜਾਂਦਾ ਆ ਗਿਆ।
ਆਪਾਂ ਨਹੀਂ।
ਬਸ ਹੁਣ ਆ ਗਿਆ, ਹੁਣ ਨਹੀਂ ਜਾਂਦਾ।
ਨਹੀਂ, ਆ ਹੱਥ ਕਿਵੇਂ ਬੇੜਾ ਚ ਪਾਇਆ ਏ?
ਬੇਰ ਖਾਣੇ ਆ। ਤੂੰ ਤਾਂ ਵੀਡੀਓ ਬਣਾ
ਆਏ ਓਏ।
ਹੂੰ, ਚੱਲਣ ਦੇ ਕੋਹੇ ਤਾਂ ਬਣੀ ਜਾਂਦੀ ਆ। ਮੈਂ ਵਾਧਾ ਲੱਗ ਗਿਆ ਤੇਰਾ।
ਤੇਰੇ ਨਾਲ ਵਾਧਾ ਲੱਗ ਗਿਆ, ਕਹਿੰਦੇ ਵੀਹ
ਤੇਰੇ ਕਿਵੇਂ
ਹੈ?
ਵੀਹ ਰੁਪਏ ਦਾ।
ਨਹੀਂ ਨਹੀਂ, ਬਾਰਾਂ ਬਾਰਾਂ ਹਜ਼ਾਰ ਦਾ, ਬਾਰਾਂ ਬਾਰਾਂ ਹਜ਼ਾਰ।
ਆਇਆ ਹੈ? ਤੂੰ ਹੁਣ ਉਹਦੇ ਨਾਲ ਲੜਿਆ ਬੈਠਾ ਹੈ। ਹਾਂ, ਵੇਖ ਲੈ।
ਮੈਂ ਬਾਈ ਇੱਕ ਮਿੰਟ, ਤੜਕੇ ਤੂੰ ਕਹਤਾ ਇਹਦੇ ਨਾਲ ਮੇਰੀ ਕੋਈ ਯਾਰੀ ਨਹੀਂ।
ਨਾ
ਯਾਰੀ ਤਾਂ ਹੈ ਨਹੀਂ।
ਆਇਆ ਆਇਆ, ਹੁਣ ਕਹਿੰਦਾ ਤੂੰ ਉਹਦੇ ਨਾਲ ਲੱਗ ਗਿਆ। ਯਾਰੀ ਵੀ ਹੈ ਨਹੀਂ ਤੇਰਾ।
ਹਾਂ ਬਾਈ ਬਿੱਲਾ ਕਮਾਲ ਕੇ ਬੰਦੇ ਜਾਣਾ ਹੀ ਆ।
ਠੀਕ ਹੈ, ਯਾਰੀ ਸਭ ਕੁਛ ਛੱਡ, ਸਮਾਨ
ਵਾਰੀ ਆਇਆ।
ਹਾਂ ਹਾਂ,
ਸਮਾਨ ਉਹਨੂੰ ਸਾਡਾ ਲੱਗਾ, ਤੇਰੇ ਨੂੰ ਤੇਰਾ ਲੱਗਾ, ਤੇਰੇ ਨਾਲ ਤੇਰਾ ਚੇਲਾ ਹੈਗਾ।
ਤੇਰੇ ਨੂੰ ਤੇਰਾ ਲੱਗਾ।
ਮੇਰਾ ਤੇਰਾ ਮੇਰੇ ਨਹੀਂ ਆ।
ਕਿਹੜਾ ਤੇਰਾ ਚੇਲਾ?
ਆ ਬੇਟਾ
ਪੁੱਛ ਲਾ।
ਸਾਡਾ ਤੇ ਫਿਰਦਾ ਬਈ।
ਆ ਆ ਵੇਖ ਆ ਲੈ ਲੈ।
ਉਹਨੇ ਕਿਹਾ ਸਾਡਾ ਫਿਰਦਾ ਏ।
ਏ, ਸਾਡਾ ਕਿਆ ਸਾਡਾ ਹਾਂ ਕਾਹਨੂੰ ਕਿਆ
ਤੇਰੇ ਨੂੰ ਨਹੀਂ ਕਹਿਣ ਦਿਆ ਉਹ।
ਨਾ ਸਾਡਾ ਚੱਲ ਰੌਲਾ ਫਿਰਦਾ ਫਿਰਦਾ।
ਆ ਆ ਲੈ ਬਸ
ਚੱਲ
ਬਸ ਤੁਸੀਂ ਰਲ
ਬਸ।
ਤੁਸੀਂ ਦੋਵੇਂ
ਤੁਸੀਂ ਰਲ ਕੇ ਲਾ ਲਓ ਦੋਨੇ ਬਾਰਾਂ ਹਜ਼ਾਰ ਯਾਰ।
ਲਾ ਲਓ
ਐ ਕਰ।
ਬੋਲੋ।
ਲਾ ਲਓ,
ਉਹ ਤਾਂ ਨਾ ਕਿਆ ਕਰ।
ਬੋਲ ਕਿਵੇਂ?
ਹਾਂ, ਚਾਲ ਚਾਲ ਵੇਖਣ ਦੇ ਚਾਲ।
ਮੈਂ ਕਹਤਾ ਲਾ ਲਓ।
ਉਹ ਯਾਰ ਸਾਡਾ ਥੱਲੇ ਹੀ ਫਿਰਦਾ,
ਤੁਹਾਡਾ ਬਹੁਤ ਉੱਚੀ ਆ।
ਆ ਜਾ ਆ ਜਾ ਆ ਜਾ
ਤੁਹਾਡਾ ਤਾਂ ਚੜਦਾ, ਤੁਹਾਡਾ ਤਾਂ ਇਹਨਾਂ ਨਾਲ ਘੁੱਗਦਾ ਵੱਖਰੀ ਗੱਲ ਆ, ਹੁਣ ਉਹ ਤੋਂ ਗੇੜੇ ਨਹੀਂ ਆਉਂਦੇ ਇਹਨਾਂ ਨਾਲ।
ਠੰਡੇ ਦੀ ਗੱਲ ਹੋ ਗਈ ਨਹੀਂ ਤੇ
ਉਹ ਚੱਕੀ ਦੇ
ਦੱਸ।
ਠੰਡੇ ਦੀ ਗੱਲ ਹੋ ਗਈ ਬਈ।
ਨਾ
ਉਹ ਜਾਂਦਾ ਤੇਰਾ ਉੱਚਾ ਹੈ ਕਿਵੇਂ?
ਸਿੱਧੇ ਆ।
ਉਹ ਜਾਂਦਾ
ਆ ਵੇ, ਆ ਵੇ,
ਆ ਵੀ ਆਉਂਦਾ,
ਸੱਚੀ ਹੋ ਗਿਆ ਤਾਂ।
ਬਹੁਤ ਉੱਚਾ ਹੈ।
ਆ ਰਿਹਾ ਯਾਰ ਬਾਈ, ਆ ਵੇ ਨਾ ਉਹ ਸਾਲਾ ਸਿਰ ਤੇ
ਆ ਵੀ ਆ ਗਿਆ ਉੱਤੇ, ਲਾਲਾ ਪੈਸੇ
ਸਾਡਾ ਆ ਰਿਹਾ ਉਹ ਤੋਂ ਥੱਲੇ।
ਐ ਬਾਕੀ ਦਾ ਠੰਡੇ ਠੰਡੇ ਦੀ ਯਾਰ
ਨਾ।
ਸਾਡਾ ਆ ਵੇਖ, ਆਪਣਾ ਵੀ ਗਿੱਲ ਆ ਰਿਹਾ।
ਕੁੜੀ ਆਵੇ ਤਾਂ ਠੰਡਾ।
ਆ ਵੇਖ
ਤੁਹਾਡਾ ਗਿੱਲ ਕਹਿ ਤੁਹਾਡਾ ਗਿੱਲ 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 ਗੁੱਲ ਹੋ ਗਈ ਥੱਲੇ ਹੁਣ ਇਹਦਾ
ਆਏ ਨਹੀਂ,
ਆ ਨਹੀਂ ਮੇਰੇ ਯਾਰ।
ਆਏ ਨਹੀਂ ਬਾਈ,
ਨਾ ਨਾ ਗੱਲ ਕਰ ਹੁਣ ਕੀ ਕਰਨਾ ਹੈ।
ਠੰਡੇ ਲਾ ਲਓ ਲਾ ਲਓ ਲਾ ਲਓ ਆਜੋ।
ਹਾਂ ਚੱਲ ਇੰਜ ਕਰ, ਜੇ ਤੇਰਾ ਜਿੱਤ ਗਿਆ ਤੇ ਫੇਰ ਤੂੰ ਕੱਲ ਨੂੰ ਘਰੇ ਚੱਲ ਜੀ, ਠੀਕ ਆ?
ਹੂੰ ਹੂੰ ਹੂੰ
ਕੱਲ ਵਾਲਾ ਦਿਨ ਤੂੰ ਲਾ ਆਈ।
ਹੂੰ।
ਜੇ ਨਾ ਜਿੱਤਿਆ ਤਾਂ ਮੈਂ ਨੌਵੇਂ ਮਹੀਨੇ ਤੱਕ ਭਾਵੇਂ ਮੂੰਹ ਨਹੀਂ ਦੇਖਣ ਦੇਣਾ, ਨਾ ਜਵਾਕਾਂ ਨਾ ਜਵਾਕ ਦੀ ਮੰਮੀ ਦਾ।
ਠੀਕ ਹੈ।
ਕਿਵੇਂ ਮੂੰਹ ਕਿਵੇਂ ਆ?
ਹੈਂ?
ਬੱਲੇ ਸਿਆਣਿਆ ਤੇਰੇ। ਅਹ, ਮੈਂ ਇੱਥੇ ਤੈਨੂੰ ਕੋਹੜੀ ਤਾਰੀ ਰੱਖੂਗਾ ਤੇ ਐਸ ਚ ਆਪਣੇ ਅੰਦਰ ਤੇ ਮੈਂ ਇਹਨਾਂ ਨੂੰ ਵੇਖਣ ਆਇਆ ਆਇਆ ਫਿਰ ਆਇਆ ਆਇਆ ਮੈਂ ਇਹਨਾਂ ਨੂੰ ਨੀ ਮਿਲਣ ਦਿੰਦਾ। ਹਾਂ। ਭਾਬੀ ਨੂੰ ਕਹਿੰਦਾ ਮਾੜਾ ਉਹ ਤੇ ਮੈਂ ਚੋਕ ਮੁੜ ਜਾ ਕਰ ਮਤਲਾ ਮੈਂ ਨਹੀਂ ਇੱਥੇ ਦੇਖ ਲਾ। ਆਇਆ ਆਇਆ ਫਿਰ ਲੈ ਫਿਰ ਕਿਵੇਂ ਉਵੇਂ ਆ ਜਾ, ਜੇ ਉਵੇਂ ਲਾਉਣੀ ਤਾਂ ਉਵੇਂ ਆ ਜਾ।
ਨਾ ਬਈ ਤੂੰ ਆ
ਲੈ ਬਹਿ ਗਿਆ ਬਹਿ ਗਿਆ ਆਪਣਾ ਤਾਂ ਉਹ ਬਹਿ ਜੂਗਾ।
ਹਾਂ ਹਾਂ
ਬਹੁਤ ਉੱਚਾ ਤੇਰਾ, ਦਸ ਹਜ਼ਾਰ ਸ਼ਰਤ ਲਾ ਦਾ ਵਾਧਾ ਲਾ ਦੂ ਸਾਡਾ।
ਨਹੀਂ ਨਹੀਂ, ਬਹਿ ਜੂ ਬਹਿ ਜੂ ਬਹਿ ਜੂ ਸਾਡਾ ਬਹਿ ਜੂ।
ਝਾਫਾ ਲਿਆਓ ਕੋਈ, ਝਾਫਾ ਭਾਲ ਕੇ।
ਯਾਰ ਕੁਛ ਲੈ ਆਈ, ਤੈਨੂੰ ਆਖਿਆ ਤੂੰ ਵਾਧਾ ਲਾ ਲਾ।
ਵਾਧਾ ਹੋਣ ਲੱਗੀ ਦਾ, ਹੋਰ ਕੀ ਲੱਗਾ ਉਹ ਤਾਂ ਵਾਧਾ।
ਕੀ ਕਾ ਕੀ ਲੈ?
ਟਾਂਗਰਾਂ ਦੀ ਲੱਗ ਗਈ।
ਮੈਂ ਨਹੀਂ ਰੰਗ ਰਹੀ ਲਾਉਣੀ ਬਈ, ਐਵੇਂ ਟੰਗ ਲੱਗੀ।
ਚੱਲ ਯਾਰ ਬਾਈ ਗੱਲ ਕਹਿੰਦੇ ਉੱਪਰਲੇ ਗੁੱਡੇ 'ਚ ਕਬੂਤਰ ਨਹੀਂ ਸਾਰੇ ਕਬੂਤਰ, ਜਾਂ ਦੋਨੇ ਕਬੂਤਰ ਆਪਾਂ ਦਾਂਗੇ ਜਾਂ ਉਹ ਸਾਡੇ ਹੋ ਗਏ।
ਤੈਨੂੰ ਟਾਂਗਰ ਪਤਾ ਹੀ ਨਹੀਂ ਕੀ ਕੀ ਹੁੰਦੀ ਆ। ਹੂੰ ਹਾਂ, ਮੈਂ ਕਿਵੇਂ ਐ ਬਾਹਰ
ਤੈਨੂੰ ਦੇਵਾਂਗੇ ਵੀ।
ਨਹੀਂ, ਮੈਂ ਨਹੀਂ ਲੈਣੇ ਨਹੀਂ, ਮੈਂ ਤਾਂ
ਫਿਰ ਤੂੰ ਤਾਂ ਕਿਸੇ ਪਾਸੇ ਨਹੀਂ ਆਉਂਦਾ।
ਆ ਯਾਰ ਆਖੀ ਦਾ ਇੰਨਾ ਘਰ ਲਾ ਲਓ ਮੇਰੇ ਨਾਲ ਆ ਖੜ ਜਾ, ਮੈਂ ਕਬੂਤਰ ਬਹਿ ਜਾਂਦੇ ਸਾਰੇ ਲਾ ਲੂੰਗਾ।
ਸਾਰੇ ਕੋ ਬਹਿਣਾ ਦੇ
ਆ ਜਿਹੜੇ ਪਾਣੀ ਵਾਲੇ ਉਹ ਬਹਿ ਜਾਂਦੇ
ਤੇ ਪਤਾ ਹੀ ਉਹਨਾਂ ਦੇ ਨਾਲ ਹੀ ਤੁਹਾਡਾ ਬਹਿ ਜਾਣਾ।
ਤੇ ਮੈਂ ਮੋੜੂੰਗਾ ਉਹਨੂੰ ਇੱਕ ਵਾਰੀ ਨਾ, ਲੈ ਫੇਰ ਹੀ ਕੰਮ ਚੱਲੂਗਾ।
ਐਵੇਂ ਐ ਨਹੀਂ,
ਆ ਵੜਦਾ ਆਪਣਾ।
ਸਾਡਾ ਵੀ ਨਾਲ ਹੀ ਉੱਡਣ ਡਿਆ ਪਾਣੀ ਵਾਲਿਆਂ ਦੇ।
ਇਹ ਤਾਂ ਜਾਣ ਕੇ ਰੌਲਾ ਪਾ ਕੇ ਟਾਈਮ ਵਧਾਈ ਜਾਂਦਾ, ਉਦੋਂ ਇਹਦਾ ਕੱਢਿਆ ਜਾਣਾ।
ਚਾਰ ਚੱਲ ਗਏ, ਦਸ ਚੱਲ ਗਏ, ਟਾਈਮ ਕੀ ਹੋਇਆ? ਕੀ ਵਾਧਾ ਲੱਗੀ ਜਾਂਦਾ, ਆ ਜਾਓ।
ਮਾਤਾ ਦਾ ਰੌਲਾ।
ਚੱਲ ਯਾਰ ਕਿਹੜਾ ਕਿ- ਬਾ- ਬੋਲ ਕਾਹਦਾ ਕਾਹਦਾ?
ਸਮੇਂ ਸਮੇਂ ਦਾ
ਢਾਈ ਵੱਜ ਗਏ।
ਹੂੰ ਹੂੰ
ਭਾਈ ਵੱਜ ਗਏ, ਇਹ ਵੀ ਬਹਿੰਦਾ ਹੈਗਾ।
ਤੇ ਕੱਲ ਪਰਸੋਂ ਆਪਣੇ ਮੋਢੀ ਕਬੂਤਰਾਂ ਨੂੰ ਕੀ ਹੋਰ ਹੋਈ ਹੋਊਗੀ? ਲਓ ਜੀ, ਆ ਜੀ ਆਪਣੀ ਕਬੂਤਰੀ ਛੱਡਾਂਗੇ ਪਿੰਡ ਸੈਨਪਾਲ। ਦੂਜਾ ਬੱਚਾ ਅੱਜ ਨਵਾਂ ਕੱਢਿਆ ਸੀ। ਆ ਸਾਡੀ ਟੂਮ ਛਲਾਕਾ ਵੇਖੋ, ਇਹ ਮੇਰਾ ਪੁੱਤਰ ਹੈ ਵੀ ਨਿਸ਼ਾਨ ਆ। ਦੂਜਾ ਛੱਡੀ, ਦੂਜਾ ਦੂਜਾ ਕਿੱਥੇ ਆ? ਦੂਜਾ ਇਹ ਇਹਨਾਂ ਨਾਲ ਜਿਹੜਾ ਉੱਥੇ ਛੱਡਣਾ ਸੈਨਪਾਲ। ਦੇਖੋ ਹੁਣ ਲਾਏ ਆ ਸਾਢੇ ਤਿੰਨ ਚਾਰ ਵਜੇ ਗੇੜਿਆਂ ਤੇ।
ਹਾਂਜੀ, ਕੀ ਹਾਲ ਹੈ ਜੀ ਗਰੁੱਪ ਵਾਲਿਓ? ਲਓ ਜੀ, ਅੱਜ ਆਪਣੇ ਸਹਿਣਪਾਲ ਦੇ ਗੇੜੇ ਸੀ, ਸਹਿਣਪਾਲ ਪਿੰਡ ਦੇ ਗੇੜੇ ਸੀ ਅੱਜ ਆਪਣੇ। ਕਬੂਤਰੀ ਬੈਠੀ ਆਪਣੀ ਇਹ ਚਾਰ ਵਜੇ, ਤੇ ਆਹ ਬੱਚਾ ਵੀ ਬੈਠਾ ਜੀ ਆਪਣਾ ਚਾਰ ਵਜੇ, ਆਹ ਬੱਚਾ ਬੈਠਾ ਆਪਣਾ, ਤੇ ਚਾਰ ਵਜੇ ਉਹ ਨਾਲਾ ਬੈਠਾ, ਤੇ ਚਾਰ ਕੁ ਵਜੇ ਆ ਬੈਠਾ ਜੀ ਆਹ ਬੱਚਾ ਜਿਹੜਾ ਆਪਣਾ, ਇਹ ਵੀ ਚਾਰ ਵਜੇ। ਇੱਕ ਆ ਬੈਠਾ ਜੀ, ਚਾਰ ਵਜੇ ਬੈਠਾ ਜੀ ਆਪਣੇ ਕਬੂਤਰ ਅੱਜ ਗੇੜਿਆਂ ਵਾਲੇ। ਤੇ ਲਓ ਜੀ, ਆਪਣੇ ਆਪਣਾ ਭਰਾ ਜੀ ਬਦਾਮ ਟੁੱਟੀ ਜਾਂਦੇ ਆ ਕਬੂਤਰਾਂ ਦੇ।
ਕਰਾਉਣੇ ਦਰਸ਼ਨ ਤੁਹਾਨੂੰ। ਲਓ ਜੀ, ਇਹ ਆਪਣਾ ਆਉਣਾ ਭਰਾ ਜੀ ਲੋਹਗੜ੍ਹ। ਹਾਂਜੀ ਆਉਣਾ ਜੀ, ਟੁੱਕੀ ਜਾਂਦੇ ਬਦਾਮ?
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨੇ ਕਬੂਤਰਾਂ ਦੇ?
ਤਿੰਨ ਕਬੂਤਰਾਂ ਦੇ ਜੀ।
ਠੀਕ ਹੈ ਜੀ, ਠੀਕ ਹੈ। ਕਿੰਨੇ ਕਿੰਨੇ ਬਦਾਮ ਪਾਉਣੇ ਬਾਈ?
ਦਸ ਦਸ ਜੀ।
ਠੀਕ ਹੈ ਜੀ। ਨਾਲੇ ਪਹਿਲਾਂ ਬਾਰਾਂ ਬਾਰਾਂ ਨਹੀਂ ਪਾਉਂਦੇ ਸੀ?
ਬਾਰਾਂ ਬਾਰਾਂ ਅੱਜ ਘਟਾ ਤੇ ਜੀ।
ਠੀਕ ਹੈ ਜੀ, ਠੀਕ ਹੈ। ਲਓ ਵੀ ਮਿੱਤਰੋ, ਬਦਾਮ ਦੇਖੋ ਕਿੱਡੇ ਕਿੱਡੇ, ਬਦਾਮਾਂ ਦੀ ਕੁਆਲਿਟੀ। ਇਹ ਆਪਣਾ ਆਉਣਾ ਭਰਾ ਲੋਹਗੜ੍ਹ। ਤੇ ਹੁਣ ਆਏ ਸੀ ਆਪਾਂ ਨਵੇਂ ਨਵੇਂ ਕਬੂਤਰ, ਨਵੇਂ ਬੈਠ ਗਏ ਆ ਜੀ, ਅੱਧਾ ਅੱਧਾ ਘੰਟਾ ਉੱਡ ਕੇ। ਠੀਕ ਹੈ ਜੀ। ਤੇ ਬਾਬਾ ਮਿਹਰ ਕਰੇ ਸਹਿਣਪਾਲ ਬਾਜੀ ਤੇ ਛੱਡਾਂਗੇ ਫਿਰ ਆਪਾਂ ਸਹਿਣਪਾਲ। ਦੋ ਕਬੂਤਰ ਛੱਡਣੇ ਆ ਜੀ, ਹਜੇ ਸਿਲੈਕਟ ਨਹੀਂ ਕੀਤੇ ਕਿਹੜੇ ਕਿਹੜੇ ਛੱਡਣੇ ਆ ਸਹਿਣਪਾਲ ਵਾਸਤੇ। ਆਹ ਕਬੂਤਰ ਉੱਲਾ ਜੀ ਡਿੱਗਦਾ ਸੀਗਾ ਤੇ ਹੁਣ ਬਿਠਾਇਆ, ਬੈਠ ਗਿਆ ਆ ਕੇ ਸਿੱਧਾ। ਦੇਖੋ ਜੀ, ਇੱਦਾਂ ਬਦਾਮਾਂ ਵਾਲੇ ਕਬੂਤਰ। ਤੇ ਆਹ ਕਬੂਤਰੀਆਂ ਜੀ ਆਪਣੀਆਂ ਬਦਾਮਾਂ ਵਾਲੀਆਂ। ਆਰਤੀ ਬੈਠੀ ਬਦਾਮਾਂ ਵਾਲੀ ਆਪਣੀ, ਉਹ ਉੱਤੋਂ ਰੰਗਿਆ, ਉਹ ਆਪਣੀ ਇੱਕ ਕਬੂਤਰੀ ਰੰਗੀ, ਇੱਕ ਕਬੂਤਰ ਰੰਗਿਆ। ਇਹ ਬਿਠਾਉਣ ਵਾਸਤੇ ਆਹ ਕਬੂਤਰ ਆ ਜੀ। ਤੇ ਸਹਿਣਪਾਲ ਵਾਲੇ ਤੁਹਾਨੂੰ ਦਿਖਾ ਤੇ ਜਿਹੜਾ ਸਹਿਣਪਾਲ ਆਪਾਂ ਹੁਣ ਆਪਾਂ ਜੀ ਕਰਦੇ ਹਾਂ ਤਿਆਰੀ ਆਪਾਂ ਸਹਿਣਪਾਲ ਦੀ। ਸਹਿਣਪਾਲ ਕਿੰਨੇ ਕਿਹੜੇ ਸਿਲੈਕਟ ਕਰਨੇ ਕਬੂਤਰ ਆਪਾਂ। ਦੋ ਕਬੂਤਰ ਛੱਡਣੇ ਆ ਪਾਣੀ ਤੇ ਆਪਣੇ ਤਿੰਨ ਕਬੂਤਰ। ਇੱਕ ਬਾਜੀ ਹੋਰ ਆ ਇੱਧਰ ਰਾਜਸਥਾਨ 'ਚ ਹੀ ਆ, ਸਤਾਈ ਤਰੀਕ ਦੀ, ਉਹ ਦੇਖਦੇ ਆ ਫਿਰ ਆਪਾਂ ਇੱਕ। ਠੀਕ ਆ, ਚਲੋ ਠੀਕ ਆ ਭਰਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।